ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਸੋਈ ਦਿਸ ਸੁਹਾਵੜਾ, ਜਿਤ ਪ੍ਰਭ ਆਵੇ ਚਿਤ। ਜਿਦਨ ਵਿਸਰੇ ਪਾਰ ਬ੍ਰਹਮ, ਫਿੱਟ ਭਲੇਰੀ ਰਤਾ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹੁ। ਮਨ ਬੇਦਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹੁ। ਮਨ ਵੇਦਿਆ ਚਰਨਾਰ ਬਿੰਦ, ਦਰਸ਼ਨ ਲੱਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹੋ। ਵਿਖਿਆ ਪੋਹ ਨ ਸਕਈ, ਮਿਲ ਸਾਧੂ ਗੁਣ ਗਾਹੋ। ਜਹ ਤੇ ਉਪਜੀ ਤਹ ਮਿਲੀ, ਸਚੀ ਪ੍ਰੀਤ ਸਮਾਹੋ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁ ਨ ਵਿਛੜਿਆ ਹੋ। ਬਾਰ ਜਾਉ ਲਖ ਬੇਰੀਆਂ, ਹਰ ਸੱਜਣ ਅਗੰਮ ਅਗਾਹੋ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ ਹੋ। ਭੋਗ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਬਾਹਰ ਜਾਉ ਲਖ ਬੇਰੀਆਂ, ਹਰ ਸੱਜਣ ਅਗਮ ਅਗਾਹ। ਸ਼ਰਮ ਪਈ ਨਾਰਾਇਣ, ਨਾਨਕ ਦਰ ਪਈਆ। ਭੋਗ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ, ਠੰਡ ਦਾ ਮਹੀਨਾ, ਸਭ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਤਿਗੁਰੂ ਦੀ ਯਾਦ ਦੇ ਵਿੱਚ ਸਾਰਾ ਮਹੀਨਾ ਬਤੀਤ ਹੋਵੇ। ਆਓ ਪਿਆਰਿਓ, ਸੰਗਰਾਂਦ ਦੇ ਸ਼ਬਦ ਦੀ ਵੀਚਾਰ ਸਾਂਝੀ ਕਰੀਏ। ਪੋਖ ਤੁਖਾਰ ਨਾ ਵਿਆਪਈ, ਕੰਠ ਮਿਲਿਆ ਹਰ। ਹੁਣ ਪੋਹ ਦਾ ਮਹੀਨਾ ਜਿਹੜਾ ਪਿਆਰਿਓ, ਇਤਨੀ ਕੁ ਠੰਡ ਹੈ ਕਿ ਹੱਡਾਂ ਦੇ ਵਿੱਚ ਦੀ ਹਵਾ ਜਿਹੜੀ ਨਿਕਲਦੀ। ਔਰ ਸਤਿਗੁਰੂ ਵਰਣਨ ਕਰ ਰਹੇ ਨੇ ਕਿ ਇਤਨਾ ਪਾਲਾ ਤੇ ਕੱਕਰ ਹੈ, ਪਰ ਇਹ ਪਾਲਾ ਕੱਕਰ ਵਿਆਪਦਾ ਕਿਹਨਾਂ ਨੂੰ ਹੈ? ਜਿਹੜਾ ਪਰਮੇਸ਼ਰ ਤੋਂ ਵਿਛੜ ਜਾਏ, ਜਿਹੜਾ ਪਰਮੇਸ਼ਰ ਦੇ ਨਾਲ ਜੁੜ ਜਾਵੇ ਪਿਆਰਿਓ। ਤੇ ਸਤਿਗੁਰੂ ਕਹਿੰਦੇ ਪੋਖ ਤੁਖਾਰ ਨਾ ਵਿਆਪਈ, ਉਹਨੂੰ ਠੰਡ ਕੱਕਰ ਕੁਛ ਨਹੀਂ ਭਾਲਦਾ, ਉਸ ਨੂੰ ਠੰਡ ਕੱਕਰ ਕੁਛ ਨਹੀਂ ਕਹਿੰਦਾ। ਕੰਠ ਮਿਲਿਆ ਹਰਨਾਹ, ਜਿਨ੍ਹਾਂ ਨੂੰ ਸਤਿਗੁਰੂ ਨੇ ਆਪਣੇ ਗਲ ਨਾਲ ਲਾ ਲਿਆ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਸਤਿਗੁਰੂ ਦਾ ਨਾਮ ਮਾਲਾ ਵਾਂਗੂ ਪਰੁੱਚ ਗਿਆ ਹਰ ਵੇਲੇ ਸਿਮਰਨ, ਉਹਨਾਂ ਨੂੰ ਪਾਲਾ ਕੱਕਰ ਜਿਹੜਾ ਉਹ ਕਦੀ ਨਹੀਂ ਜੇ ਵਿਆਪਦਾ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲੱਗਣਾ ਸਾ। ਤੇ ਜਿਹੜਾ ਮਨ ਆ ਪਿਆਰਿਓ ਵਿੱਝ ਗਿਆ ਹੈ ਸਤਿਗੁਰੂ ਦੇ ਚਰਨਾਂ ਦੇ ਵਿੱਚ, ਸਤਿਗੁਰੂ ਦੇ ਕਮਲਾਂ ਵਰਗੇ ਚਰਨਾਂ ਨੂੰ ਹਿਰਦੇ 'ਚ ਵਸਾ ਲਿਆ ਤੇ ਸਤਿਗੁਰੂ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਹੈ ਕਿ ਸਤਿਗੁਰੂ ਕਿਰਪਾ ਕਰ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਤੇਰੀ ਓਟ ਤੇਰਾ ਆਸਰਾ ਲਿਆ ਹੈ, ਐ ਗੋਬਿੰਦ ਐ ਗੋਪਾਲ ਰਾਏ। ਹੁਣ ਗੋਬਿੰਦ ਵੀ ਬੜਾ ਉੱਚਾ ਹੈ, ਉਸ ਦੀ ਓਟ ਲਈ ਹੈ। ਗੋਪਾਲ ਕੌਣ ਪਿਆਰਿਆ? ਗੋ ਕਹਿੰਦੇ ਆ ਧਰਤੀ ਨੂੰ ਤੇ ਪਾਲ ਕਹਿੰਦੇ ਪਾਲਣ ਵਾਲੇ। ਉਹ ਗੋਪਾਲ, ਉਹ ਰਾਏ, ਉਸ ਦੀ ਸੇਵਾ ਸਿਮਰਨ ਕਰਕੇ ਲਾਹਾ ਪ੍ਰਾਪਤ ਕਰਨਾ। ਤੇ ਕੀ ਪ੍ਰਾਪਤੀ ਹੋਏਗੀ ਪਿਆਰਿਓ? ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾ। ਵਿਖਿਆ ਕੀ ਹੈ? ਵਿਖਿਆ ਹੈ ਮਾਇਆ। ਤੇ ਮਾਇਆ ਕਿਹੜੀ ਪਿਆਰਿਓ? ਸਿਰਫ ਪੈਸਾ ਨਹੀਂ ਹੁੰਦਾ।
ਮਾਇਆ ਦੇ ਬਹੁਤ ਰੂਪ ਨੇ। ਮਾਇਆ ਧਰਤੀ ਵੀ ਮਾਇਆ ਜਿਹੜੀ ਸਾਡੇ ਕੋਲ ਹੈ, ਘਰ-ਬਾਰ ਵੀ ਮਾਇਆ, ਬੱਚੇ ਪੁੱਤਰ ਵੀ ਪਿਆਰਿਓ ਮਾਇਆ, ਮੋਹ ਮਮਤਾ ਮਾਇਆ ਇਸੇ ਨੂੰ ਕਹਿੰਦੇ। ਤੇ ਸਤਿਗੁਰੂ ਕਹਿੰਦੇ ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੋ। ਸਾਧੂ ਕੌਣ ਹੈ ਪਿਆਰਿਓ? ਐ ਸਾਧ ਸੰਗਤ। ਸਤਿਗੁਰੂ ਕਹਿੰਦੇ ਉੱਨੀ ਹਿੱਸੇ ਅਸੀਂ ਆ ਤੇ ਇੱਕੀ ਹਿੱਸੇ ਤੁਸੀਂ ਜੀ। ਔਰ ਗੁਰਬਾਣੀ ਦੇ ਵਿੱਚ ਦਰਜ ਹੈ, ਮੇਰੀ ਬਾਧੀ ਭਗਤ ਛਡਾਵੇ, ਬਾਧੇ ਭਗਤ ਨਾ ਛੂਟੇ ਮੋਹੇ। ਸੰਗਤ ਨੂੰ ਕਿੱਡੀ ਵੱਡਾ ਦਰਜਾ ਦਿੱਤਾ ਸਤਿਗੁਰੂ ਨੇ, ਪਰ ਹੋਵੇ ਸੰਗਤ ਪਿਆਰਿਓ, ਐ ਨਹੀਂ ਗਿਣਤੀ ਨਾ ਹੋਵੇ, ਪਰਮੇਸ਼ਰ ਨਾਲ ਜੁੜੀਆਂ ਰੂਹਾਂ ਹੋਣ, ਉਹਨੂੰ ਕਹਿੰਦੇ ਆ ਸੰਗਤ, ਸਾਧ ਸੰਗਤ। ਔਰ ਸੰਤ ਦਾ ਦਰਜਾ ਵੀ ਸਤਿਗੁਰੂ ਨੇ ਉਹਨਾਂ ਨੂੰ ਦੇ ਦਿੱਤਾ ਹੈ। ਆਪ ਸਰਵਣ ਕਰ ਰਹੇ ਹੋ ਨਾ। ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੋ। ਤੇ ਜ਼ਹਿਰ ਜਿਹੜਾ ਵਿਖਿਆ ਹੈ ਉਹ ਪੋਹ ਨਹੀਂ ਸਕਦੀ ਜੇ ਮਿਲ ਸਾਧੂ ਸਾਧ ਸੰਗਤ ਦੇ ਵਿੱਚ ਬਹਿ ਕੇ ਸਤਿਗੁਰੂ ਦਾ ਸਿਮਰਨ ਕਰੋਗੇ ਜਾਂ ਸਰਵਣ ਕਰੋਗੇ। ਤੇ ਪਿਆਰਿਓ, ਸਭ ਤੋਂ ਔਖਾ ਕੰਮ ਹੁੰਦਾ ਜੇ ਸੁਣਨਾ, ਤੇ ਜਿਸ ਨੂੰ ਸੁਣਨਾ ਆ ਗਿਆ ਨਾ, ਉਹ ਤੇ ਪਰਮੇਸ਼ਰ ਇੱਕ ਹੋ ਜਾਂਦਾ। ਏਕ ਜੋਤ ਦੋਇ ਮੂਰਤੀ, ਪਰਮਾਤਮਾ ਦੇ ਨਾਲ ਉਹ ਮਿਲ ਜਾਂਦਾ ਜਿਸ ਨੂੰ ਸੁਣਨਾ ਆ ਜਾਵੇ। ਤੇ ਸਭ ਤੋਂ ਪਿਆਰਿਓ ਸੁਣਨਾ ਹੀ ਔਖਾ ਹੈ। ਜਦੋਂ ਅਸੀਂ ਬਾਹਰ ਵੀ ਕਿਤੇ ਚੌਂ ਬੰਦਿਆਂ ਵਿੱਚ ਬੈਠੀਏ ਨਾ, ਗੱਲਾਂ ਬਾਤਾਂ ਚੱਲਦੀਆਂ ਹੋਣ, ਅਗਰ ਸਾਡੀ ਹਾਜ਼ਰੀ ਬੋਲ ਕੇ ਨਾ ਲੱਗੇ ਤੇ ਅਸੀਂ ਸਮਝਦੇ ਹਾਂ ਕਿ ਇਕੱਲਾ ਸੁਣਨ ਵਾਸਤੇ ਨਹੀਂ ਆਏ, ਅਸੀਂ ਤਾਂ ਬੋਲਣ ਵਾਸਤੇ ਵੀ ਆਏ। ਭਾਵ ਕਿ ਅਸੀਂ ਬੋਲਣਾ ਜ਼ਿਆਦਾ ਜਾਣਦੇ, ਸੁਣਨਾ ਘੱਟ ਜਾਣਦੇ। ਤੇ ਸਤਿਗੁਰੂ ਦੀ ਕਿਰਪਾ ਤਾਂ ਹੁੰਦੀ ਪਿਆਰਿਓ ਜੇ ਸੁਣਨਾ ਜ਼ਿਆਦਾ ਜਾਣੀਏ ਤੇ ਬੋਲਣਾ ਘੱਟ ਕਰੀਏ। ਇਹ ਸਤਿਗੁਰੂ ਕਹਿ ਰਹੇ, ਮੈਂ ਨਹੀਂ ਕਹਿ ਰਿਹਾ। ਸੋ ਅੱਗੇ ਸਤਿਗੁਰੂ ਕੀ ਕਹਿ ਰਹੇ? ਵਿਖਿਆ ਪੋਹ ਨ ਸਕਈ ਮਿਲ ਸਾਧੂ ਗੁਣ ਗਾਹੋ। ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਸਿਮਰਨ ਕਰੀਏ, ਉਸ ਦਾ ਲਾਭ ਜ਼ਿਆਦਾ ਵਧੇਰੇ। ਹੁਣ ਬੱਚਾ ਸਕੂਲ ਵਿੱਚ ਪੜ੍ਹਦਾ ਹੈ ਤੇ ਪਿਆਰਿਓ ਬੱਚਾ ਘਰ ਵੀ ਪੜ੍ਹ ਸਕਦਾ, ਕਾਪੀਆਂ ਵੀ ਉਹੀ ਨੇ, ਕਿਤਾਬਾਂ ਵੀ ਉਹੀ ਨੇ, ਪੜ੍ਹਾਉਣ ਵਾਲੇ ਵੀ ਅੱਜ ਕੱਲ੍ਹ ਚੰਗੇ ਨੇ, ਬੱਚੇ ਮਾਪੇ ਜਿਹੜੇ ਨੇ ਬੱਚਿਆਂ ਦੇ ਉਹ ਚੰਗੀ ਪੜ੍ਹਾਈ ਕਰਾ ਸਕਦੇ ਨੇ। ਪਰ ਨਹੀਂ, ਜੋ ਕਲਾਸ ਦੇ ਵਿੱਚ ਜਾ ਕੇ ਹਾਜ਼ਰੀ ਲਗਵਾ ਕੇ ਤੇ ਹਾਜ਼ਰੀ ਦੇ ਵਿੱਚ ਜਿਹੜਾ ਪੜ੍ਹਨਾ ਹੈ ਬੱਚਿਆਂ ਦੇ ਵਿੱਚ ਬੈਠ ਕੇ, ਉਸ ਦੀ ਮਹੱਤਤਾ ਜ਼ਿਆਦਾ ਹੈ।
ਤੇ ਜਿਹੜਾ ਗੁਰੂ ਦਰ ਦੇ ਉੱਤੇ ਆ ਕੇ ਪਿਆਰਿਓ ਸਤਿਗੁਰੂ ਦਾ ਨਾਮ ਸਿਮਰਨ ਸਰਵਣ ਕਰਨਾ ਹੈ, ਉਹ ਜਿਹੜਾ ਘਰ ਬੈਠ ਕੇ ਕਰ ਲੈਣਾ ਉਹਦੇ ਨਾਲੋਂ ਉਹਦੀ ਮਹੱਤਤਾ ਜ਼ਿਆਦਾ ਹੈ। ਕਿਉਂ? ਇੱਕ ਤਾਂ ਸਾਡੀ ਹਾਜ਼ਰੀ ਲੱਗਦੀ ਹੈ, ਦੂਸਰਾ ਅਸੀਂ ਗੁਰੂ ਦਰ ਤੇ ਆਏ, ਗੁਰੂ ਦੇ ਦਰਸ਼ਨ ਹੋ ਰਹੇ, ਤੀਸਰਾ ਅਸੀਂ ਇਕਾਗਰਤਾ ਕਰ ਲਈ, ਮਨ ਇਕਾਗਰ ਹੋ ਗਿਆ, ਸਤਿਗੁਰੂ ਨਾਲ ਜੁੜ ਗਏ ਪਿਆਰਿਓ, ਤੇ ਸਾਡੀਆਂ ਕੁਲਾਂ ਤਰ ਸਕਦੀਆਂ, ਇੱਕ ਹੀ ਕੁਲਾਂ ਤਰ ਜਾਂਦੀਆਂ। ਅੱਗੇ ਸਤਿਗੁਰੂ ਕੀ ਕਹਿੰਦੇ ਨੇ? ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਹੁਣ ਜਿਹੜੀ ਪ੍ਰੀਤ ਹੈ ਉਪਜੀ ਕਿੱਥੋਂ? ਪਰਮਾਤਮਾ ਦੇ ਨਾਮ ਦੀ ਪ੍ਰੀਤ ਕਿੱਥੋਂ ਸ਼ੁਰੂ ਹੋਈ? ਪਰਮਾਤਮਾ ਤੋਂ ਸ਼ੁਰੂ ਹੋਈ। ਅਖੀਰ ਕਿੱਥੇ ਜਾਣੀ ਹੈ? ਪਰਮਾਤਮਾ ਦੇ ਵਿੱਚ ਸਮਾਉਣੀ ਹੈ। ਚੱਲਦੇ ਸਮੇਂ ਦੇ ਵਿੱਚ ਕਿਹਦੇ ਨਾਲ ਪ੍ਰੀਤ ਪਾਉਣੀ ਹੈ? ਪਰਮਾਤਮਾ ਦੇ ਨਾਲ ਪ੍ਰੀਤ ਪਾਉਣੀ ਹੈ। ਤੇ ਫਿਰ ਪਿਆਰਿਓ ਇਸੇ ਕਰਕੇ ਕਹਿੰਦੇ ਆ ਨਾ ਕਿ ਜਿਹੜਾ ਸਾਡਾ ਇਹ ਸਾਰਾ ਜੋ ਸਾਨੂੰ ਦਿਸਦਾ ਹੈ, ਇਹ ਸਾਰੀ ਮਾਇਆ ਹੈ। ਇਸ ਦੇ ਨਾਲ ਬਹੁਤੀ ਪ੍ਰੀਤ ਨਿਭਦੀ ਨਹੀਂ। ਚਾਹੇ ਮੁਆਫ ਕਰਨਾ ਧੀਆਂ ਹੋਣ, ਪੁੱਤਰ ਹੋਣ, ਭਰਾ ਹੋਵੇ, ਅਖੀਰ ਵੇਲੇ ਵੀ ਕੋਈ ਨਹੀਂ ਉਹਨਾਂ ਦੇ ਵਿੱਚੋਂ ਤੁਰਦਾ। ਤੇ ਜਦੋਂ ਆਏ ਸਾਂ ਨਾਲ ਕੋਈ ਨਹੀਂ ਆਇਆ, ਇਕੱਲੇ ਆਏ ਸੀ, ਇਕੱਲਿਆਂ ਜਾਣਾ। ਤੇ ਬਾਂਹ ਕਿਹਨੇ ਫੜਨੀ ਪਿਆਰਿਓ? ਜਿਹਦੇ ਨਾਲ ਆਏ ਸਾਂ। ਅਕਾਲ ਪੁਰਖ ਪਰਮਾਤਮਾ ਸਾਨੂੰ ਉਂਗਲੀ ਪਕੜ ਕੇ ਲਿਆਇਆ ਹੈ, ਚੱਲਦੇ ਸਮੇਂ ਦੇ ਵਿੱਚ ਸਾਡੀ ਰੱਖਿਆ ਕਰਦਾ ਹੈ, ਅਖੀਰਲੇ ਵੇਲੇ ਬਾਂਹ ਪਕੜ ਕੇ ਉਸੇ ਲੈ ਜਾਂਦਾ, ਹੋਰ ਕਿਸੇ ਸਹਾਇਤਾ ਨਹੀਂ ਕਰਨੀ। ਚਾਹੇ ਸਾਡਾ ਪਰਿਵਾਰਕ ਕਿਤਨਾ ਵੀ ਪਿਆਰ ਹੋਵੇ, ਅਖੀਰ ਵੇਲੇ ਕੱਲਾ ਪਰਮੇਸ਼ਰ ਦਾ ਨਾਮ ਸਿਮਰਨ ਹੀ ਨਾਲ ਜਾਵੇਗਾ ਜੇ ਕੀਤਾ ਹੋਵੇਗਾ। ਅੱਗੇ ਸਤਿਗੁਰੂ ਕਹਿ ਰਹੇ ਨੇ, ਕਰ ਗਏ ਲੀਨੀ ਪਾਰ ਬ੍ਰਹਮ ਬਹੁ ਨ ਵਿਛੜੀਆ। ਹੁਣ ਪਰਿਵਾਰ ਦੇ ਵਿੱਚੋਂ ਜੀ ਕਿਤੇ ਦੂਰ ਚਲਾ ਜਾਏਗਾ। ਮੰਨ ਲਓ ਜਿਵੇਂ ਸਾਡੇ ਬੱਚੇ ਬਾਹਰ ਚਲੇ ਜਾਂਦੇ, ਕਈਆਂ ਘਰਾਂ ਦੇ ਵਿੱਚ ਅਣਸੁਖਾਵੀਆਂ ਵਾਪਰ ਜਾਂਦੀਆਂ, ਕੋਈ ਜੀ ਤੁਰ ਜਾਂਦਾ, ਉਸ ਵੇਲੇ ਉਹ ਕੋਲ ਨਹੀਂ ਪਹੁੰਚ ਸਕਦਾ। ਕੋਲ ਬੱਚੇ ਨੇ, ਕੋਈ ਕੰਮਾਂ ਕਾਰਾਂ ਤੇ ਗਿਆ ਹੋਇਆ, ਮੌਕੇ ਤੇ ਨਹੀਂ ਪਹੁੰਚ ਸਕਦਾ, ਪਰ ਪਹੁੰਚਦਾ ਪਿਆਰੇ ਕੌਣ ਹੈ? ਅਕਾਲ ਪੁਰਖ ਪਰਮਾਤਮਾ ਨੂੰ, ਉਹ ਨਾਰਾਇਣ, ਉਹ ਹਰੀ ਪਰਮਾਤਮਾ, ਉਹ ਸਾਡੀ ਬਾਂਹ ਪਕੜਦਾ। ਅਗਰ ਅਸੀਂ ਚੰਗੇ ਕੰਮ ਕੀਤੇ ਹੋਣਗੇ ਤੇ ਕਰ ਗਏ ਲੀਨੀ ਪਾਰ ਬ੍ਰਹਮ, ਪਾਰ ਬ੍ਰਹਮ ਸਾਨੂੰ ਆਪਣਾ ਬਣਾ ਲਵੇਗਾ। ਬਹੁਰ ਨਾ ਵਿਛੜੀਆ, ਫੇਰ ਵਿਛੋੜਾ ਨਹੀਂ ਪੈਂਦਾ। ਪਰਿਵਾਰਕ ਜੀ ਦੂਰ ਹੋ ਜਾਏਗਾ, ਪਰਮਾਤਮਾ ਸਾਡੇ ਨਾਲੋਂ ਦੂਰ ਨਹੀਂ ਹੋਵੇਗਾ।
ਵਾਰ ਜਾਉ ਲੱਖ ਬੇਰੀਆਂ ਹਰ ਸੱਜਣ ਅਗਮ ਅਗਾਹ। ਤੇ ਉਸ ਪਰਮਾਤਮਾ ਤੋਂ ਲੱਖਾਂ ਵੇਰ ਬਲਿਹਾਰ ਜਾਣਾ ਚਾਹੀਦਾ ਹੈ, ਉਸ ਸੱਜਣ ਪੁਰਖ ਤੋਂ ਵਾਰਨੇ ਜਾਣਾ ਚਾਹੀਦਾ ਹੈ, ਉਹ ਜਿਹੜਾ ਅਗੰਮੀ ਹੈ, ਜਿਹੜਾ ਬੜਾ ਵੱਡਾ ਹੈ, ਉੱਚਾ ਹੈ, ਜਿਸ ਦੀ ਬਦੌਲਤ ਸਾਰੀ ਸ੍ਰਿਸ਼ਟੀ ਚੱਲਦੀ ਏ, ਉਸ ਦੇ ਉੱਤੋਂ ਸਾਨੂੰ ਬਲਿਹਾਰ ਜਾਣਾ ਚਾਹੀਦਾ। ਸ਼ਰਮ ਪਈ ਨਾਰਾਇਣੇ ਨਾਨਕ ਦਰ ਪਈਆ। ਤੇ ਪਿਆਰਿਓ, ਜੇ ਅਸੀਂ ਉਹਦੇ ਹੋ ਜਾਵਾਂਗੇ ਤੇ ਫਿਰ ਮਾਲਕ ਸਾਡਾ ਬਣੇਗਾ ਹੀ, ਕਿਉਂਕਿ ਜਬ ਲਗ ਮੇਰੀ ਮੇਰੀ ਕਰੈ ਤਬ ਲਗ ਕਾਜ ਇਕ ਨਹੀਂ ਸਰੈ, ਜਬ ਮੇਰੀ ਮੇਰੀ ਮਿਟ ਜਾਏ ਤਬ ਪ੍ਰਭ ਕਾਜ ਸਵਾਰੇ ਆਏ। ਤੇ ਜੇ ਸਤਿਗੁਰੂ ਦੇ ਨਾਲ ਅਸੀਂ ਜੁੜ ਜਾਵਾਂਗੇ ਤੇ ਫਿਰ ਸ਼ਰਮ ਪਈ ਨਾਰਾਇਣੇ, ਫਿਰ ਸਤਿਗੁਰੂ ਨੂੰ ਸ਼ਰਮ ਆਵੇਗੀ ਕਿ ਮੇਰਾ ਸੇਵਕ ਮੈਨੂੰ ਯਾਦ ਕਰਦਾ ਪਿਆ, ਮੈਂ ਉਹਦੇ ਕੋਲ ਪਹੁੰਚਿਆ ਕਿਉਂ ਨਾ। ਭੈਣ ਭਾਈ ਰਿਸ਼ਤੇਦਾਰ ਦੂਰ ਬੈਠਾ ਨਹੀਂ ਪਹੁੰਚ ਸਕਦਾ, ਪਰਮਾਤਮਾ ਪਹੁੰਚੇਗਾ, ਕਿਉਂਕਿ ਉਸ ਨੂੰ ਸ਼ਰਮ ਹੈ, ਉਸਨੇ ਆਪਣੇ ਸੇਵਕ ਦੀ ਪੈਜ ਰੱਖਣੀ ਹੈ, ਉਸਨੇ ਆਪਣੇ ਸੇਵਕ ਦੀ ਲਾਜ ਰੱਖਣੀ ਹੈ। ਨਾਨਕ ਦਰ ਪਈਆ। ਤੇ ਉਹ ਦਰ ਦੇ ਉੱਤੇ ਪੈ ਗਏ, ਆਣ ਕੇ ਡਿੱਗੇ। ਪਰਮਾਤਮਾ ਨੇ ਕਿਰਪਾ ਕੀਤੀ, ਆਪਣੇ ਕੰਠ ਨਾਲ ਲਾ ਲਿਆ। ਪੋਗ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ। ਠੰਡ ਦੀ ਰੁੱਤ, ਜਾੜੇ ਦੀ ਰੁੱਤ, ਔਰ ਇਹਦੇ ਵਿੱਚ ਸਰਬ ਸੁਖਾਂ ਵਾਲਾ ਪੋਹ ਕਿਵੇਂ ਬਣੇਗਾ? ਸਰਬ ਸੁਖਾਂ ਵਾਲਾ ਪੋਹ ਦਾ ਮਹੀਨਾ ਤਾਂ ਬਣੇਗਾ ਜੇ ਸਤਿਗੁਰੂ ਸੱਚੇ ਪਾਤਸ਼ਾਹ ਆਪਣਾ ਮੇਹਰਾਂ ਭਰਿਆ ਹੱਥ ਸਾਡੇ ਸਿਰ ਤੇ ਰੱਖ ਦੇਵੇਗਾ ਤੇ ਸਾਡੇ ਉੱਤੇ ਹਰ ਵੇਲੇ ਉਸ ਦੀ ਕਿਰਪਾ ਬਣੀ ਰਹੇਗੀ, ਅਸੀਂ ਉਹਦੇ ਨਾਲ ਜੁੜੇ ਰਵਾਂਗੇ ਤੇ ਸਤਿਗੁਰੂ ਸਾਨੂੰ ਆਪਣੇ ਨਾਲ ਜੋੜ ਲਵੇਗਾ। ਸੋ ਪਿਆਰਿਓ, ਬਾਰਾਂ ਮਾਹਾਂ ਦੀ ਆਪਾਂ ਵੀਚਾਰ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਰ ਰਹੇ ਹਾਂ, ਔਰ ਇਹ ਬਾਰਾਂ ਮਾਹਾਂ ਦਾ ਇਹ ਗਿਆਰ੍ਹਵਾਂ ਪੌੜੀ ਦਾ ਡੰਡਾ ਹੈ ਪਿਆਰਿਓ। ਅੰਤਲੇ ਡੰਡੇ ਦੇ ਉੱਤੇ ਆਪਾਂ ਚੜ੍ਹ ਚੁੱਕੇ ਹਾਂ ਤੇ ਦੋ ਤਿੰਨ ਡੰਡੇ ਰਹਿ ਗਏ ਨੇ। ਜੇ ਅਸੀਂ ਉਹਨਾਂ ਨੂੰ ਧਿਆਨ ਦੇ ਨਾਲ ਜੁੜ ਕੇ ਪਾਰ ਕਰ ਲਈਏ ਤੇ ਸਾਡੀ ਚੁਰਾਸੀ ਵੀ ਕੱਟੀ ਜਾਂਦੀ, ਸਾਨੂੰ ਜੂਨਾਂ 'ਚ ਨਹੀਂ ਪਾਉਣਾ ਪਵੇਗਾ। ਇਸ ਕਰਕੇ ਹੀ ਪਰਮਾਤਮਾ ਨੇ ਕਿਰਪਾ ਕੀਤੀ ਸਤਿਗੁਰ ਸੱਚੇ ਪਾਤਸ਼ਾਹ ਦੀ, ਅਸੀਂ ਕਿਰਪਾ ਦੇ ਪਾਤਰ ਬਣਨਾ ਹੈ। ਸੋ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਹੋਈਆਂ ਭੁੱਲਾਂ ਨੂੰ ਨਾ ਵਿਚਾਰਿਓ ਜੀ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਪੋਹ ਦਾ ਮਹੀਨਾ ਸਮੂਹ ਸੰਗਤਾਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਸਤਿਗੁਰੂ ਸਮੂਹ ਸੰਗਤਾਂ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰੇ। ਦਰੋਂ ਘਰੋਂ ਨਾਮ ਦਾਨ, ਗੁਰਸਿੱਖੀ ਜੀਵਨ, ਚੜ੍ਹਦੀਆਂ ਕਲਾਂ, ਦੇਹੀ ਅਰੋਗਤਾ, ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਜੀ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।